Di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੰਗਾ। ਤੁਸੀਂ ਦੇਖ ਸਕਦੇ ਹੋ ਖਨੌਰੀ ਦੇ ਨਾਲ ਤੇ ਬਾਰਡਰ ਤੇ ਖੜੇ ਆ, ਜਿੱਥੇ ਲੋਕ ਕਾਫੀ ਤਾਇਨਾਤ ਨੇ ਤੇ ਕਿਸਾਨਾਂ ਨੂੰ ਰੋਕਣ ਲਈ ਇਹਨਾਂ ਨੇ ਕਿੰਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਚੇਤਾਵਨੀਆਂ ਦੇ ਰਹੇ ਨੇ, ਰਾਹ ਧਮਕਾ ਰਹੇ
ਤੁਸੀਂ ਦੇਖ ਸਕਦੇ ਹੋ, ਸਾਰਾ ਏਰੀਆ ਕਵਰੇਜ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਬੁਛਾੜਾਂ ਜਿਹੜੀਆਂ ਲੋਕਾਂ ਉੱਤੇ ਕੀਤੀਆਂ ਜਾ ਰਹੀਆਂ ਨੇ, ਅੱਥਰੂ ਗੈਸ ਵੀ ਉਹਨਾਂ ਉੱਤੇ ਡੇਗੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤਾਂ ਕਿ ਉਹ ਬਾਰਡਰ ਪਾਰ ਨਾ ਕਰ ਸਕਣ। ਲਾਈਵ ਦਿਖਾਉਂਦੇ ਆ, ਪਾਣੀ ਦੀ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ। ਦੇਖੋ, ਅੱਥਰੂ ਗੈਸ ਗੇਰੇ ਜਾ ਰਹੇ ਨੇ, ਅੱਥਰੂ ਗੈਸ। ਤੁਸੀਂ ਦੇਖ ਸਕਦੇ ਹੋ, ਅੱਥਰੂ ਗੈਸ ਵੀ ਗੇਰੀ ਜਾ ਰਹੀ ਹੈ। ਲੋਕਾਂ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ।
ਅਸੀਂ ਇਹਨੂੰ ਸਰਕਾਰ ਦਾ ਅਸੀਂ ਕੁਝ ਨਹੀਂ ਲੈਂਦੇ।
ਤੁਸੀਂ ਆਪਣਾ ਮੋਰਚਾ ਫਤਿਹ ਕਰਕੇ ਜਾਓਗੇ ਯਾਨੀ ਕਿ?
ਬਿਲਕੁਲ ਜੀ, ਮੋਰਚਾ ਫਤਿਹ ਕਰਕੇ ਜਾਵਾਂਗੇ, ਸਾਰੀਆਂ ਸ਼ਰਤਾਂ ਲਿਖਤੀ ਲਿਖਾ ਕੇ ਜਾਵਾਂਗੇ, ਲੈ ਕੇ ਜਾਵਾਂਗੇ ਸੈਂਟਰ ਸਰਕਾਰ ਤੋਂ।
ਮੋਦੀ ਸਰਕਾਰ ਨੂੰ ਡਰ ਕੀ ਹੈ ਕਿਸਾਨਾਂ ਤੋਂ?
ਮੋਦੀ ਸਰਕਾਰ ਨੂੰ ਕਿਸਾਨਾਂ ਤੋਂ ਡਰ ਆ ਕਿ ਮੋਦੀ ਕਿਸਾਨਾਂ ਨੂੰ ਉਹਨਾਂ ਦਾ ਹੱਕ ਹੀ ਨਹੀਂ ਦੇਣਾ ਚਾਹੁੰਦਾ। ਅਸੀਂ ਆਹਨੇ ਵੀ ਜੋ ਸਾਡਾ ਖਰਚਾ ਹੈ ਉਹ ਵੇਖੋ, ਜੋ ਸਾਨੂੰ ਸਵਾਮੀਨਾਥਨ ਦੀ ਰਿਪੋਰਟ ਦੀ ਜਿਹੜੀ ਜੋ ਉਹਨਾਂ ਨੇ ਉਹ ਦਿਓ ਸਾਨੂੰ, ਸਾਨੂੰ ਐਮਐਸਪੀ ਦਿਓ, ਬਿਲਕੁਲ ਸਾਡਾ ਜੋ ਬਿਲਕੁਲ ਸਾਡਾ ਕਾਨੂੰਨੀ ਹੱਕ ਬਣਦਾ ਉਹ ਦਿਓ ਸਾਨੂੰ। ਅਸੀਂ ਕੁਝ ਨਹੀਂ ਮੰਗਦੇ ਤੇਰੇ ਤੋਂ, ਤੇ ਉਹ ਦੇਣ ਨੂੰ ਤਿਆਰ ਹੀ ਨਹੀਂ ਹੈ।
ਵੀਰਾਂ ਦਾ ਕਹਿਣਾ ਹੈ ਕਿ ਜੋ ਅੱਜ ਅਸੀਂ ਖਨੌਰੀ ਬਾਰਡਰ ਤੇ ਇੱਥੇ ਆਏ ਆ, ਖਨੌਰੀ ਬਾਰਡਰ, ਹਰਿਆਣਾ ਦਾ ਬਾਰਡਰ ਅਸੀਂ ਪਾਰ ਕਰਕੇ ਜਾਵਾਂਗੇ ਤੇ ਅਸੀਂ ਪੂਰੀ ਤਿਆਰੀ ਨਾਲ ਇੱਥੇ ਆਏ ਆ। ਬਹੁਤ ਵੱਡਾ ਕਾਫਿਲਾ ਜੋ ਕਿਸਾਨ ਵੀਰਾਂ ਦਾ ਹੈ, ਬਹੁਤ ਵੱਡਾ ਕਾਫਿਲਾ ਪਿੱਛੋਂ ਆ ਰਿਹਾ ਹੈ ਤੇ ਕਹਿੰਦੇ ਅਸੀਂ ਆਪਣੀਆਂ ਸਰਕਾਰਾਂ ਤੋਂ ਮੰਗਾਂ ਮਨਵਾ ਕੇ ਫੇਰ ਹੀ ਘਰਾਂ ਨੂੰ ਵਾਪਸ ਜਾਵਾਂਗੇ।
ਪੰਜਾਬ ਭਾਈਚਾਰਾ ਜਿੰਦਾਬਾਦ! ਹਰ ਹਰ
ਨਾਮ ਹੈ ਸਰ?
आज मुकेश जी, गांव करोड़ा, डिस्ट्रिक्ट कैथल।
ਠੀਕ ਹੈ, ਤੁਸੀਂ ਹਰਿਆਣਾ
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹਰਿਆਣੇ ਵੱਲੋਂ?
देखो जी, हमारे गांव करोड़ा से लगभग 50 गाड़ी हर मोर्चे पे, जितने बॉर्डर लगते हैं हमारे हरियाणा, पंजाब, दिल्ली के आसपास, हर जगह पांच गाड़ियां हैं जी वहाँ पर, यानी कि 50 गाड़ी।
ਯਾਨੀ ਕਿ ਤੁਸੀਂ ਪੰਜਾਬੀ ਵੀਰਾਂ ਦਾ ਪੂਰਾ ਸਾਥ ਦੇ ਰਹੇ ਹੋ?
हाँ जी, हमारा भाईचारा पहले भी कायम था, अब भी कायम है और आगे भी कायम रहेगा।
ਠੀਕ ਹੈ, ਜੋ ਤੁਹਾਡੇ ਲਈ ਅੱਥਰੂ ਗੈਸ ਛੱਡੀ ਗਈ ਹੈ, ਕਿੱਲਾਂ ਗੱਡੀਆਂ ਗਈਆਂ ਨੇ, ਕੀ ਤੁਸੀਂ ਉਹਨਾਂ ਨੂੰ ਤੋੜ
कोई बात नहीं, हम तो राजी हैं जी, करो, हम तो खुश हैं इन सौदे देख के। पता नहीं हमारे खेतों में काम करते हैं जी कितनी सूल चल रहा है, पता नहीं जी कितने हमारे गोडे टूटे हैं। हम तो खुश हैं जी, हम तो इस धरती पे पैदा हुए थे, इस धरती में।
ਯਾਨੀ ਕਿ ਤੁਹਾਡਾ ਕਹਿਣਾ ਤੁਸੀਂ ਮੋਰਚਾ ਫਤਿਹ ਕਰਕੇ ਆਓਗੇ?
फतेह करके आएंगे जी।
ਬੋਲੇ ਸੋ ਨਿਹਾਲ।
ਆਪਾਂ ਇਸ ਟਾਈਮ ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਖੜੇ ਆ। ਜੋ ਕਿਸਾਨ ਨੇ, ਕਾਫੀ ਕਾਫਿਲਾ ਉਹਨਾਂ ਦਾ ਅੱਗੇ ਵੱਧ ਚੁੱਕਿਆ ਹੈ ਤੇ ਉਹਨਾਂ ਦੇ ਕਾਫੀ ਸੱਟਾਂ ਵੀ ਲੱਗੀਆਂ ਨੇ। ਅੱਥਰੂ ਗੈਸ ਸਿੱਟੀ ਗਈ ਹੈ ਤੇ ਗੋਲੇ ਸਿੱਟੇ ਗਏ ਨੇ। ਕਾਫੀ ਨੁਕਸਾਨ ਜੋ ਕਿਸਾਨਾਂ ਭਰਾਵਾਂ ਦਾ ਹੋਇਆ ਹੈ, ਉਹ ਤੁਹਾਨੂੰ ਅੱਗੇ ਵੀਡੀਓ 'ਚ ਅਸੀਂ ਵਿਖਾਵਾਂਗੇ ਕਿ ਉਹਨਾਂ ਨਾਲ ਕੀ ਕੁਝ ਹੋਇਆ ਹੈ। ਆਪਾਂ ਹੁਣ ਦੇਖਾਂਗੇ ਕਿ ਵੀ ਅੱਥਰੂ ਗੈਸ ਉਹਨਾਂ ਦੇ ਸਿੱਟੇ ਗਏ ਨੇ, ਕਾਫੀ ਨੁਕਸਾਨ ਹੋਇਆ ਹੈ, ਗੋਲੇ ਸਿੱਟੇ ਗਏ ਨੇ ਤੇ ਉਹਨਾਂ ਦੇ ਸੱਟਾਂ ਵੀ ਕਾਫੀਆਂ ਲੱਗੀਆਂ ਨੇ। ਤੁਹਾਨੂੰ ਅੱਗੇ ਵੀਡੀਓ 'ਚ ਵਿਖਾਵਾਂਗੇ।
ਸਾਡਾ ਛੋਟਾ ਭਰਾ ਸਾਡੇ ਮੂਹਰੇ ਖੜਾ ਹੈ। ਭੈਣ ਜੀ, ਸਤਿ ਸ੍ਰੀ ਅਕਾਲ ਜੀ। ਸਾਡਾ ਛੋਟਾ ਭਰਾ ਸਾਡੇ ਸਮਾਜ ਦੀ ਖਾਤਰ ਖੜਾ ਹੈ। ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਰੇ ਪ੍ਰਸ਼ਾਸਨ ਨੂੰ ਸਤਿ ਸ੍ਰੀ ਅਕਾਲ ਜੀ। ਜੋ ਕਰਾਂਗੇ।
ਹਾਂਜੀ ਅੰਕਲ, ਤੁਸੀਂ ਕੀ ਤਿਆਰੀਆਂ ਕਰਕੇ ਆਏ ਹੋ ਤੁਸੀਂ?
ਬੇਟਾ, ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹਿਆ, ਸਮਝਦੇ ਹੋ ਕੱਫਣ ਕੀ ਹੁੰਦਾ ਹੈ?
ਠੀਕ ਹੈ, ਠੀਕ ਹੈ। ਉਹਨਾਂ ਨੇ ਜੀ ਤੁਹਾਡੇ ਲਈ ਅੱਥਰੂ ਗੈਸ ਸਿੱਟੀ ਹੋਈ ਹੈ, ਸਭ ਬਹੁਤ ਕੁਝ ਕੀਤਾ ਹੋਇਆ, ਕਿੱਲਾਂ ਗੱਡੀਆਂ, ਕੀ ਤੁਸੀਂ ਪਾਰ ਕਰ ਲਓਗੇ ਸਾਰਾ ਕੁਝ?
ਬੇਟਾ, ਤੂੰ ਅੰਕਲ ਜੀ ਕਿਹਾ ਹੈ ਨਾ, ਅਸੀਂ ਅੱਥਰੂ ਗੈਸ ਤੋਂ ਡਰ ਜਾਵਾਂਗੇ? ਅਸੀਂ ਅਬਦਾਲੀ ਵੇਲੇ ਨਹੀਂ ਡਰੇ ਪੁੱਤ। ਪੁੱਤਰਾ, ਇੱਕ ਗੱਲ ਕਹਿਣਾ ਕਿ ਉਹ ਤੁਹਾਡੇ ਸਿਰ ਤੇ ਉੱਡਦੇ ਆ, ਜਿੰਨਾ ਯੂਥ ਹੈ ਅਸੀਂ ਉੱਡਦੇ ਆ, ਤੁਸੀਂ ਸਾਡੇ ਮਗਰ, ਅਸੀਂ ਮੂਹਰੇ ਲੱਗਾਂਗੇ। ਬੋਲੋ ਕਿੱਥੇ ਅਸੀਂ ਕਿਹੜਾ ਬੈਰੀਕੇਡ ਬਣਾਉਣਾ?
ਕਿਹੜਾ ਪਿੰਡ ਹੈ ਜੀ ਆਪਣਾ?
ਲਹਿਰਾ ਮੁਹੱਬਤ, ਬਠਿੰਡਾ, ਪੰਜਾਬ।
ਠੀਕ ਹੈ, ਤੁਸੀਂ ਮੋਰਚਾ ਫਤਿਹ ਕਰਕੇ ਆਓਗੇ ਤੁਸੀਂ ਆਪਣਾ?
ਬੇਟੇ, ਹੁਣ ਮੈਥੋਂ ਕਹਣਾ ਤੂੰ? ਉਹ ਪੁੱਤਰਾ, ਮੈਨੂੰ ਛੋਟਾ ਕਰਦਾ ਧੀਏ ਤੂੰ। ਹੁਣ ਮੋਰਚਾ ਫਤਿਹ ਕਰਨ ਨਹੀਂ ਆਏ? ਧੀਏ ਤੂੰ ਆਈ ਐ, ਮੇਰੀ ਧੀ ਮੂਹਰੇ ਖੜੀ ਐ, ਮੈਂ ਮੋਰਚਾ ਫਤਿਹ ਨਹੀਂ ਕਰਕੇ ਆਊਂ?
ਠੀਕ ਹੈ।
ਅਰਸ਼ਦੀਪ ਸਿੰਘ, ਪਿੰਡ ਕੰਗਥਲਾ ਜੀ।
ਠੀਕ ਹੈ ਵੀਰੇ, ਤੁਸੀਂ ਜੋ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਕੀ ਬਣਿਆ ਤੁਹਾਡੇ ਨਾਲ, ਕੀ ਵਾਰਦਾਤ ਹੋਈ ਹੈ ਉੱਥੇ?
ਅੱਗੇ ਗਏ ਜੀ, ਅੱਗੇ ਉਹਨਾਂ ਦੇ ਅੱਗੇ ਗਏ, ਡਾਂਗਾਂ ਹੀ ਮਾਰੀਆਂ ਨੇ। ਜਦੋਂ ਡਿੱਗੇ ਨਾ, ਜਦੋਂ ਆਪਣੇ ਕਿੱਲ ਲਾਏ ਉਹਨਾਂ ਨੇ, ਉਹਨਾਂ ਦੇ ਸਹਾਰੇ ਜਦੋਂ ਡਿੱਗੇ ਜੀ, ਅਸੀਂ ਉਹਨਾਂ ਦੇ ਉੱਪਰ ਅਸੀਂ ਡਾਂਗਾਂ ਜਦੋਂ ਮਾਰੀਆਂ ਨੇ।
ਠੀਕ ਹੈ, ਤੁਹਾਡੇ ਕਾਫੀ ਸੱਟਾਂ ਵੱਜੀਆਂ ਨੇ।
ਮਾਰੀ ਥੋੜੀ, ਸਿਰ 'ਚ ਥੋੜਾ ਬਣ ਗਿਆ ਰੋੜਾ ਜੀ।
ਠੀਕ ਹੈ, ਤੁਸੀਂ ਜੋ ਸੱਟਾਂ ਤੁਹਾਡੇ ਵੱਜੀਆਂ ਨੇ, ਤੁਸੀਂ ਕਿਹਨੂੰ ਜ਼ਿੰਮੇਵਾਰ ਕਹੋਗੇ ਇਹ ਚੀਜ਼ ਦਾ?
ਸਰਕਾਰ ਹੀ ਹੈ ਜੀ, ਮੋਦੀ ਸਰਕਾਰ ਹੈ, ਹੋਰ ਕਿਹੜੀ ਜੀ?
ਠੀਕ ਹੈ।
ਹਾਂਜੀ।
ਅਸੀਂ ਇਹਨੂੰ ਸਰਕਾਰ ਦਾ ਅਸੀਂ ਕੁਝ ਨਹੀਂ ਲੈਂਦੇ।
ਤੁਸੀਂ ਆਪਣਾ ਮੋਰਚਾ ਫਤਿਹ ਕਰਕੇ ਜਾਓਗੇ ਯਾਨੀ ਕਿ?
ਬਿਲਕੁਲ ਜੀ, ਮੋਰਚਾ ਫਤਿਹ ਕਰਕੇ ਜਾਵਾਂਗੇ, ਸਾਰੀਆਂ ਸ਼ਰਤਾਂ ਲਿਖਤੀ ਲਿਖਾ ਕੇ ਜਾਵਾਂਗੇ, ਲੈ ਕੇ ਜਾਵਾਂਗੇ ਸੈਂਟਰ ਸਰਕਾਰ ਤੋਂ।
ਮੋਦੀ ਸਰਕਾਰ ਨੂੰ ਡਰ ਕੀ ਹੈ ਕਿਸਾਨਾਂ ਤੋਂ?
ਮੋਦੀ ਸਰਕਾਰ ਨੂੰ ਕਿਸਾਨਾਂ ਤੋਂ ਡਰ ਆ ਕਿ ਮੋਦੀ ਕਿਸਾਨਾਂ ਨੂੰ ਉਹਨਾਂ ਦਾ ਹੱਕ ਹੀ ਨਹੀਂ ਦੇਣਾ ਚਾਹੁੰਦਾ। ਅਸੀਂ ਆਹਨੇ ਵੀ ਜੋ ਸਾਡਾ ਖਰਚਾ ਹੈ ਉਹ ਵੇਖੋ, ਜੋ ਸਾਨੂੰ ਆ, ਸਾਨੂੰ ਸਵਾਮੀਨਾਥਨ ਦੀ ਰਿਪੋਰਟ ਦੀ ਜਿਹੜੀ ਜੋ ਉਹਨਾਂ ਨੇ ਉਹ ਦਿਓ ਸਾਨੂੰ, ਸਾਨੂੰ ਐਮਐਸਪੀ ਦਿਓ। ਬਿਲਕੁਲ ਸਾਡਾ ਜੋ ਬਿਲਕੁਲ ਸਾਡਾ ਕਾਨੂੰਨੀ ਹੱਕ ਬਣਦਾ ਉਹ ਦਿਓ ਸਾਨੂੰ। ਅਸੀਂ ਕੁਝ ਨਹੀਂ ਮੰਗਦੇ ਤੇਰੇ ਤੋਂ, ਤੇ ਉਹ ਦੇਣ ਨੂੰ ਤਿਆਰ ਹੀ ਨਹੀਂ ਹੈ।
ਬਹੁਤ ਤਿਆਰੀ ਨਾਲ ਆਏ ਹੋਏ ਨੇ। ਉਹਨਾਂ ਦਾ ਬਹੁਤ ਜ਼ਿਆਦਾ ਕਾਫਿਲਾ, ਬਹੁਤ ਜ਼ਿਆਦਾ ਕਾਫਿਲਾ ਆ ਰਿਹਾ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ।
ਮਹਿਲ ਵਿੱਚ ਖੜਾ ਹੈ।
ਤੇ ਅਸੀਂ ਥੋੜ੍ਹਾ ਜਿਹਾ ਅੱਗੇ ਮਾਹੌਲ ਵੇਖਣ ਵਾਸਤੇ ਆਏ ਸੀ ਕਿ ਤਾਂ ਕਿ ਇਹੋ ਜਿਹਾ ਮਾਹੌਲ ਵੇਖ ਕੇ ਰਣਨੀਤੀ ਬਣਾਈ ਜਾਵੇ ਤੇ ਜਿਹੜੀ ਲੋਕਾਂ ਨੂੰ ਹੋਰ ਜਾਗਰੂਕ ਕੀਤਾ ਜਾਵੇ। ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਕਿਸਾਨਾਂ ਦਾ ਆਪਣਾ ਕੰਮ ਆ। ਇਹ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਬੜੇ ਭੱਦੇ ਮਜ਼ਾਕ ਕੀਤੇ ਤੇ ਵਾਅਦਾ ਖਿਲਾਫੀ ਕੀਤੀ। ਪੂਰਾ ਇੱਕ ਸਾਲ ਮੋਰਚਾ ਚੱਲਦਾ ਰਿਹਾ ਤੇ ਮੋਦੀ ਸਰਕਾਰ ਨੇ ਮੋਰਚਾ ਖੇੜਨ ਵਾਸਤੇ ਇੱਕ ਝੂਠਾ ਵਾਅਦਾ ਕੀਤਾ ਸੀ, ਜਿਹੜਾ ਉਹ ਆਪਣੀ ਐਮਐਸਪੀ ਤੇ ਗਰੰਟੀ ਦਾ ਕਾਨੂੰਨ ਬਣਾਉਣਾ ਸੀ। ਇੱਕ ਬਿਜਲੀ ਦਾ ਸੋਧ ਬਿੱਲ ਜਿਹੜਾ ਸੀ, ਉਹ ਕਹਿੰਦੇ ਨਹੀਂ ਲਾਗੂ ਕਰਾਂਗੇ, ਉਹ ਵੀ ਲਾਗੂ ਕਰਤਾ। ਅਜੇ ਤੱਕ 2-3 ਸਾਲ ਹੋ ਗਏ, ਅਜੇ ਤੱਕ ਉਹ ਜਿਹੜਾ ਗਰੰਟੀ ਦਾ ਕਾਨੂੰਨ ਨਹੀਂ ਬਣਾਇਆ। ਇੱਕ 2013 ਦੇ ਵਿੱਚ ਇਹ ਬਹੁਤ ਵੱਡੀ ਐਜੀਟੇਸ਼ਨ ਹੋਈ ਸੀ ਜੰਤਰ ਮੰਤਰ ਤੇ ਭਾਰਤੀ ਕਿਸਾਨ ਯੂਥ ਜਥੇਬੰਦੀ ਵੱਲੋਂ। ਤੇ ਉਹਦੇ ਵਿੱਚ ਉਦੋਂ ਸਰਕਾਰ ਹੈਗੀ ਸੀ ਆਪਣੀ ਮਨਮੋਹਨ ਸਿੰਘ ਦੀ, ਤੇ ਉਦੋਂ ਮਨਮੋਹਨ ਸਿੰਘ ਦਾ ਕੋਈ ਨੁਮਾਇੰਦਾ ਨਹੀਂ ਸੀ ਆਇਆ ਸਰਕਾਰ ਦੇ ਵਿੱਚ, ਤੇ ਰਾਜਨਾਥ ਸਿੰਘ ਜੀ ਭਾਜਪਾ ਦੇ ਜਿਹੜੇ ਵੱਡੇ ਆਗੂ ਨੇ, ਉਹ ਪਹੁੰਚੇ ਸਨ 2013 'ਚ। ਉਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਸਾਰੇ ਕਿਸਾਨ ਰਲ ਕੇ ਸਾਡੀ ਸਰਕਾਰ ਇੰਡੀਆ ਦੇ ਵਿੱਚ ਬਣਾ ਦਿਓ ਤੇ ਅਸੀਂ ਜਿਹੜਾ ਕਿਸਾਨਾਂ ਦਾ ਸਾਰਾ ਕਰਜ਼ਾ ਉਹ ਮਾਫ ਕਰਾਂਗੇ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਵੀ ਲਾਗੂ ਕਰਾਂਗੇ ਔਰ ਕਿਸਾਨਾਂ ਦੀ ਆਮਦਨ ਦੁੱਗਣੀ 2022 ਤੋਂ ਪਹਿਲਾਂ ਪਹਿਲਾਂ ਕਰਾਂਗੇ। ਪਰ 10 ਸਾਲ ਇਹਨਾਂ ਦੀ ਸਰਕਾਰ ਲੰਘ ਗਈ, ਇਹਨਾਂ ਨੇ ਕੋਈ ਨਾ ਤਾਂ ਆਮਦਨ ਦੁੱਗਣੀ ਕੀਤੀ, ਨਾ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਔਰ ਨਾ ਹੀ ਕਿਸਾਨਾਂ ਦੀ ਜਿਹੜੀ ਕਰਜ਼ਾ ਮੁਕਤੀ ਉਹ ਕੀਤੀ।
कितना बड़ा काफिला जी किसानों का?
ਕਾਫਲਾ ਬੇਸ਼ੁਮਾਰ ਹੈ ਜੀ। ਇਸ ਸਾਲ ਕਿਸਾਨਾਂ ਦੇ ਵਿੱਚ ਪਿਛਲੇ ਜਿਹੜਾ ਵੱਡਾ ਅੰਦੋਲਨ ਹੋਇਆ ਸੀ, ਉਸ ਤੋਂ ਵੀ ਜ਼ਿਆਦਾ ਉਤਸ਼ਾਹ ਹੈ। ਬਹੁਤ ਵੱਡਾ ਕਾਫਲਾ ਜਿਹੜਾ ਮਹਿਲ ਦੇ ਵਿੱਚ ਖੜਾ ਹੈ।
हरियाणा पंजाब का जो बॉर्डर वो सील कर दिया गया है तरह तरह की, मतलब सरकार ने पत्थरों के साथ और किलों के साथ, तो आपका क्या होना, तोड़ पाओगे बॉर्डर?
ਉਸ ਟਾਈਮ ਤੇ ਵੀ ਕੀਤਾ ਸੀ, ਜਦੋਂ ਅੱਗੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਸੀ, ਜਦੋਂ ਪਹਿਲਾ ਵੱਡਾ ਅੰਦੋਲਨ ਹੋਇਆ ਸੀ, ਉਦੋਂ ਵੀ ਸਾਰੇ ਇਹ ਲਾਂਘੇ ਸੀ, ਸਾਰੇ ਤੋੜੇ ਸੀ, ਬੈਰੀਕੇਡਿੰਗ ਤੋੜੀ ਸੀ ਸਾਰੀ। ਅੱਜ ਵੀ ਜਿਹੜੇ ਕਿਸਾਨਾਂ ਦਾ ਬਹੁਤ ਵੱਡਾ ਮੋਰਚਾ।
ਯਾਨੀ ਕਿ ਤੁਹਾਡਾ ਕਹਿਣਾ ਵੀ ਤੁਸੀਂ ਇਹ ਮੋਰਚਾ ਫਤਿਹ ਕਰ
ਫਤਿਹ, ਫਤਿਹ, ਤੋੜਾਂਗੇ, ਤੋੜਾਂਗੇ, ਤੋੜਾਂਗੇ।
ਸਾਡੀ ਆਰ ਪਾਰ ਦੀ ਲੜਾਈ ਹੈ ਜੀ। ਕੋਈ ਵੀ ਸਰਕਾਰ ਜਿਹੜੀ ਹੈ ਸਾਡੇ ਬੱਚਿਆਂ ਦੇ ਹੱਕ ਖੋਹੂਗੀ ਤੇ ਅਸੀਂ ਆਪਣੀ ਆਰ ਪਾਰ ਦੀ ਲੜਾਈ ਲੜਾਂਗੇ, ਹਰ ਹਾਲਤ ਵਿੱਚ ਲੜਾਂਗੇ। ਅਸੀਂ ਲੜਾਈ ਲੜਨ ਵਾਸਤੇ ਹੀ ਆਏ ਹਾਂ ਐਡੀ ਦੂਰੋਂ। ਅਸੀਂ ਲੜਾਈ ਰੱਜ ਕੇ ਲੜਾਂਗੇ, ਪੂਰੀ ਜੋਸ਼ ਸ਼ੋਰ ਨਾਲ ਲੜਾਂਗੇ। ਔਰ ਜਿਹੜੇ ਕਿਸਾਨ ਮੇਰੇ ਵੀਰ ਘਰਾਂ ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਅੱਜ ਸ਼ਾਮ ਤੱਕ ਸਾਰੇ ਇੱਥੇ ਖਨੌਰੀ ਬਾਰਡਰ ਤੇ ਪਹੁੰਚਣ, ਤਾਂ ਕਿ ਜਿਹੜਾ ਵੱਡਾ ਹਜੂਮ ਲੈ ਕੇ ਆਪਾਂ ਅੱਗੇ ਦਿੱਲੀ ਵੱਲ ਨੂੰ ਕੂਚ ਕਰਨਾ ਹੈ।
ਇੱਥੋਂ ਲਾਸ਼ਾਂ ਜਾ ਸਕਦੀਆਂ ਜੀ।
ਆਪਾਂ ਜਿਹੜਾ ਇਹ ਮੋਰਚਾ ਫਤਿਹ ਕਰਕੇ ਜਾਣਾ ਹੈ ਔਰ ਜਿਹੜੀ ਦਿੱਲੀ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ, ਉਹ ਆਪਾਂ ਵਾਅਦੇ ਮਨਵਾ ਕੇ, ਮੰਗਾਂ ਮਨਵਾ ਕੇ ਵਾਪਸ ਜਾਣਾ ਹੈ।
हरियाणा कितना सपोर्ट है?
ਹਰਿਆਣਾ ਕੀ ਪੂਰੀ ਸਪੋਰਟ ਹੈ ਜੀ। ਹਰਿਆਣਾ ਦੀ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਪੂਰੀ ਸਪੋਰਟ ਕਰ ਰਹੀਆਂ ਜੀ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਤਾਂ ਆਪਾਂ ਜਾਣਾ ਅੱਗੇ ਹਰਿਆਣੇ ਵਾਲੇ ਦੇ।
ਯਾਨੀ ਕਿ ਪੂਰਾ ਸਰਕਾਰ ਦਾ ਪੂਰਾ ਵੀ ਪ੍ਰਸ਼ਾਸਨ ਹੈ ਜੋ, ਉਹ ਤੁਹਾਡੇ ਪੂਰੀ ਸਪੋਰਟ ਦੇ ਰਿਹਾ ਤੁਹਾਨੂੰ, ਪ੍ਰਸ਼ਾਸਨ ਤੇ ਸਰਕਾਰ?
ਸਪੋਰਟ ਕਾਹਦੀ? ਪ੍ਰਸ਼ਾਸਨ ਦੀ ਸਪੋਰਟ ਕਾਹਦੀ?
ਇਹ ਕਿਸਾਨਾਂ ਦੇ ਆਪਦੇ ਬਲਬੂਤੇ ਤੇ ਜਾ ਰਹੇ ਆ।
ਸਿੰਘ, ਪ੍ਰਧਾਨ ਜ਼ਿਲ੍ਹਾ ਮੁਕਤਸਰ ਪਾਰਟੀ।
ਸਕਦੇ ਜੀ, ਕਾਫੀ ਇੱਥੇ ਭਿਆਨਕ ਮਾਹੌਲ ਬਣਿਆ ਹੋਇਆ ਹੈ, ਲੋਕ ਕਾਫੀ ਜ਼ਿਆਦਾ ਤੈਨਾਤ ਹੈ ਇੱਥੇ। ਵੀ ਦੇਖਦੇ ਹਾਂ ਹੁਣ ਇਹ ਲੋਕ ਕਿਸਾਨੀ ਅੱਗੇ ਪਹੁੰਚ ਸਕਣਗੇ, ਬਾਰਡਰ ਪਾਰ ਕਰ ਸਕਣਗੇ ਜਾਂ ਨਹੀਂ, ਇਹਨਾਂ ਦੀ ਕੀ ਮੰਗਾਂ ਨੇ, ਮੰਗਾਂ ਆਪਣੀਆਂ ਮਨਵਾ ਸਕਣਗੇ ਜਾਂ ਨਹੀਂ।
ਲੈ ਰੋਕੋ ਇਹਨਾਂ ਆਪਦੇ ਪਾਪਾਂ ਨੂੰ।
ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫਿਲਾ ਕਿੰਨਾ ਜ਼ਿਆਦਾ ਆ ਰਿਹਾ ਹੈ। ਕੀ ਨਾਂ ਹੈ ਜੀ ਆਪਣਾ ਬਈ?
ਜਰਨੈਲ ਸਿੰਘ।
ਠੀਕ ਹੈ, ਤੁਸੀਂ ਆਪਣੀ ਇੱਥੇ ਪੂਰੀ ਤਿਆਰੀ ਨਾਲ ਆਏ ਹੋ?
ਪੂਰੀ ਤਿਆਰੀ ਨਾਲ।
ਉਹਨਾਂ ਨੇ ਅੱਥਰੂ ਗੈਸ ਛੱਡੀ ਹੋਈ ਹੈ, ਕਿੱਲਾਂ ਗੱਡੀਆਂ ਹੋਈਆਂ ਨੇ, ਕੀ ਤੁਸੀਂ ਆਪਣਾ ਮੋਰਚਾ ਫਤਿਹ ਕਰਕੇ ਜਾਓਗੇ ਅੱਜ?
ਹਾਂ ਹਾਂ, ਕਿੱਲਾਂ ਦੇ ਕੰਟੇਨਰ ਸਾਡੇ ਕੋਲੇ, ਸਭ ਕੁਝ ਸਰ ਕਰਦੇ ਹੀ ਜਾਵਾਂਗੇ ਅਸੀਂ, ਕੋਈ ਰੁਕਦੇ ਨਹੀਂ ਉੱਥੇ ਤੱਕ ਦੇ।
ਠੀਕ ਹੈ, ਜੋ ਤੁਹਾਡੀਆਂ ਮੰਗਾਂ ਨੇ ਉਹ ਮੰਗਾਂ ਮਨਵਾ ਕੇ ਜਾਓਗੇ ਸਰਕਾਰ ਤੋਂ?
ਪੂਰੀ ਤਰ੍ਹਾਂ ਮਨਵਾ ਕੇ, ਪੂਰਾ ਲਿਖਾ ਕੇ, ਸਾਰਾ ਕੁਝ ਜਿਹੜੇ ਮੁੱਕਰੇ ਨੇ ਵਾਅਦੇ ਉਹ ਪੂਰੇ ਕਰਾ ਕੇ ਜਾਵਾਂਗੇ ਸਾਰੇ।
ਠੀਕ। ਕਿਸਾਨ ਭਰਾ ਖਨੌਰੀ ਬਾਰਡਰ ਤੇ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਖਨੌਰੀ ਬਾਰਡਰ ਤੇ, ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਖੜੇ ਹੋ, ਕੀ ਤੁਸੀਂ ਇਹ ਬਾਰਡਰ ਪਾਰ ਕਰ ਸਕੋਗੇ?
ਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ, ਜੋ ਇਹਨਾਂ ਨੇ ਅੱਥਰੂ ਗੈਸ ਕਿੱਲਾਂ ਗੱਡੀਆਂ ਹੋਈਆਂ ਨੇ ਕਿਸਾਨ ਭਰਾਵਾਂ ਲਈ, ਇਹ ਤੁਸੀਂ ਪਾਰ ਕਰ ਸਕੋਗੇ? ਅੱਗੇ ਲੰਘ ਜਾਓਗੇ?
ਜੀ, ਕੋਈ ਪਰਵਾਹ ਨਹੀਂ, ਸਾਡੀ ਪੂਰੀ ਤਿਆਰੀ ਹੈ।
ਅੱਛਾ, ਤੁਸੀਂ ਪੂਰੀ ਤਿਆਰੀ ਨਾਲ ਆਏ ਹੋ?
ਹਾਂਜੀ।
ਯਾਨੀ ਕਿ ਤੁਸੀਂ ਅੱਜ ਮੋਰਚਾ ਫਤਿਹ ਕਰਕੇ ਜਾਓਗੇ ਇੱਥੋਂ?
ਫਤਿਹ ਕਰਕੇ ਜਾਵਾਂਗੇ ਜੀ, ਬਿਲਕੁਲ ਫਤਿਹ।
ਠੀਕ ਹੈ, ਯਾਨੀ ਕਿ ਜੋ ਸਰਕਾਰਾਂ ਤੋਂ ਤੁਸੀਂ ਮੰਗਾਂ ਰੱਖੀਆਂ ਨੇ, ਉਹ ਸਰਕਾਰਾਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਸਕੇਗੀ? ਤੁਹਾਨੂੰ ਕੀ ਲੱਗਦਾ ਹੈ?
ਇਹ ਸਰਕਾਰ ਦੀ ਮਰਜ਼ੀ ਹੈ ਜੀ, ਅਸੀਂ ਆਪਦਾ ਅੰਦੋਲਨ ਪੂਰਾ ਜੋਸ਼ ਨਾਲ ਲੜਾਂਗੇ।
ਠੀਕ। ਹਾਂਜੀ, ਕੀ ਨਾਂ ਹੈ ਆਪਣਾ?
ਸਰਦਾਰ ਦੀਦਾਰ ਸਿੰਘ ਲਾਖਣਾ, ਜ਼ੋਨ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ।
ਠੀਕ ਹੈ, ਆਪਣਾ ਕਿੰਨਾ ਕੁ ਕਾਫਲਾ ਆਪਣੇ ਪਿੱਛੇ ਆ ਰਿਹਾ ਹੈ?
ਪੰਜਾਬ ਕੋਟਕਪੂਰਾ। ਕਾਫਲਾ ਸਾਡਾ ਹਜ਼ਾਰਾਂ ਦੇ, ਸਾਡੇ ਕੋਲ 5000 ਸਾਡੇ ਕੋਲ ਟਰਾਲਾ ਤੇ ਗੱਡੀਆਂ ਇਸ ਵੇਲੇ ਅਸੀਂ ਹੁਣ ਲੈ ਕੇ ਪਹੁੰਚੇ ਹਾਂ।
ਯਾਨੀ ਕਿ ਤੁਹਾਡਾ ਕਹਿਣਾ ਤੁਸੀਂ ਪੂਰਾ ਪੁਖਤਾ ਪ੍ਰਬੰਧ ਕਰਕੇ ਆਏ ਹੋ?
ਪੂਰਾ ਪ੍ਰਬੰਧ ਕਰਕੇ ਆਏ ਹਾਂ ਜੀ, ਸਾਰੇ ਕੰਮ ਅਸੀਂ ਕਰਕੇ ਆਏ ਹਾਂ। ਜੋ ਵੀ ਅੱਗੇ ਰੁਕਾਵਟਾਂ ਨੇ ਉਹਨਾਂ ਨੂੰ ਹਟਾਉਣ ਵਾਸਤੇ ਵੀ ਸੰਦ ਅਸੀਂ ਨਾਲ ਲੈ ਕੇ ਆਏ ਹਾਂ।
ਠੀਕ ਹੈ।
ਜੇਸੀਬੀ ਲਿਆਂਦੀਆਂ ਨਾਲ।
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਜੋ ਇਹ ਬਾਰਡਰ ਹੈ ਹਰਿਆਣੇ ਦਾ, ਤੁਸੀਂ ਪਾਰ ਕਰ ਸਕਦੇ ਹੋ?
ਬਿਲਕੁਲ ਪਾਰ ਕਰਨ ਹੀ ਆਏ ਆ। ਉਹ ਉਹਨਾਂ ਨੇ ਆਪਦੇ ਸ਼ੌਂਕ ਨਾਲ ਲਾਈਆਂ, ਲਾਈ ਰੱਖਣ, ਸਾਨੂੰ ਕਾਹਦੀ, ਸਾਨੂੰ ਕੋਈ ਰੁਕਾਵਟ ਰੁਕੂਟ ਨਹੀਂ ਹੈ।
ਠੀਕ ਹੈ, ਯਾਨੀ ਕਿ ਤੁਸੀਂ ਦਿੱਲੀ ਪਹੁੰਚ ਜਾਓਗੇ?
ਜੇ ਅਸੀਂ ਫੌਜ ਦੇ ਵਿੱਚ ਚਾਈਨਾ ਦੇ ਬਾਰਡਰ ਤੋੜ ਸਕਦੇ ਆ, ਚਾਈਨਾ ਨੂੰ ਦਿਨ ਦਿਨ ਭਜਾ ਸਕਦੇ ਆ, ਤੇ ਇਹ ਸਾਡੇ ਕੀ ਚੀਜ਼ ਆ? ਜੇ 20-20 ਸਾਲ ਅਸੀਂ ਫੌਜ ਦੇ ਵਿੱਚ 25-25 ਲਾ ਕੇ ਆ ਗਏ, ਤੇ ਇਹ ਸਾਡੇ ਕੀ ਚੀਜ਼ ਆ?
ਠੀਕ ਹੈ, ਤੁਸੀਂ ਅੱਗੇ ਜੇਕਰ ਸਰਕਾਰ, ਕੇਂਦਰ ਸਰਕਾਰ ਤੁਹਾਡੀ ਮੰਗਾਂ ਨਹੀਂ ਮੰਨਦੀ?
ਨਹੀਂ ਮੰਨਦੀ, ਅਸੀਂ ਬੈਠੇ ਆ।
ਤੁਸੀਂ ਕੀ ਕਰੋਗੇ ਅੱਗੇ?
ਬਿਲਕੁਲ ਇੱਥੇ ਬੈਠੇ ਰਵਾਂਗੇ, ਮਨਾ ਕੇ ਫਿਰ ਜਾਵਾਂਗੇ।
ਠੀਕ ਹੈ, ਤੁਹਾਡਾ ਕਹਿਣਾ ਹੈ ਆਪਣੀ ਮੰਗਾਂ ਮਨਵਾ ਕੇ ਫਿਰ ਤੁਸੀਂ ਵਾਪਸ ਘਰਾਂ ਨੂੰ ਆਓਗੇ?
ਮੰਗਾਂ ਮਨਵਾ ਕੇ ਲਿਖਤੀ ਲੈ ਕੇ ਬਿਲਕੁਲ ਰਾਸ਼ਟਰਪਤੀ ਦਾ ਸਾਈਨ ਕਰਾ ਕੇ ਦਊਗਾ ਤੇ ਇੱਥੋਂ ਜਾਵਾਂਗੇ, ਨਹੀਂ ਤਾਂ ਨਹੀਂ ਜਾਵਾਂਗੇ।
ਠੀਕ ਹੈ, ਜੋ ਆਪਣੇ ਨਾ ਕਿਸਾਨੀ ਵੀਰ ਕੁਝ ਹਾਦਸੇ 'ਚ ਸੱਟਾਂ ਵੀ ਲੱਗੀਆਂ ਨੇ ਉਹਨਾਂ ਦੇ, ਲੱਤਾਂ ਦੇ ਸੱਟਾਂ ਵੀ, ਉਹਨਾਂ ਦਾ
ਸਭ ਦਾ ਮੁਆਵਜ਼ਾ ਵੀ ਲੈ ਕੇ ਜਾਵਾਂਗੇ।
ਠੀਕ ਹੈ, ਉਹਨਾਂ ਦਾ ਕਿਹਨੂੰ ਕਹਿਲਾਓਗੇ?
ਜਿਹੜੇ ਸਾਡੇ ਕਿਸਾਨਾਂ ਦਾ ਨੁਕਸਾਨ
ਜ਼ਿੰਮੇਵਾਰ ਕੌਣ ਹੋਏਗਾ ਜੋ ਉਹਨਾਂ ਸੱਟਾਂ ਲੱਗੀਆਂ ਨੇ ਆਪਣੇ ਕਿਸਾਨ ਵੀਰਾਂ ਦੇ? ਉਹ ਠੀਕ ਹੈ।
ਜ਼ਿੰਮੇਵਾਰ ਸਰਕਾਰ। ਸਰਕਾਰ ਹੈ, ਮੋਦੀ ਸਰਕਾਰ ਜ਼ਿੰਮੇਵਾਰ ਹੈ, ਖੱਟੜ ਸਰਕਾਰ ਜ਼ਿੰਮੇਵਾਰ ਹੈ।
ਠੀਕ ਹੈ, ਯਾਨੀ ਕਿ ਤੁਹਾਡਾ ਕਹਿਣਾ ਤੁਸੀਂ ਆਪਣਾ ਮੋਰਚਾ ਫਤਿਹ ਕਰਕੇ
ਬਿਲਕੁਲ ਫਤਿਹ ਕਰਕੇ ਜਾਵਾਂਗੇ। ਸਾਡੇ ਸੰਦਾਂ ਦਾ ਨੁਕਸਾਨ ਹੋਊਗਾ ਤੇ ਉਹ ਸਰਕਾਰ ਤੋਂ ਲਾਂਗੇ, ਸਾਡੇ ਕੋਈ ਜਵਾਨਾਂ ਦਾ ਨੁਕਸਾਨ ਹੋਊਗਾ ਉਹ ਵੀ ਸਰਕਾਰ ਤੋਂ ਲਾਂਗੇ।
ਠੀਕ ਹੈ।
ਕਿਉਂ ਅਸੀਂ ਤਾਂ ਉਹਦੇ ਘਰ ਬੈਠੇ, ਸਾਡਾ ਜੀ ਕਰਦਾ ਇਹਨਾਂ ਆਣ ਕੇ ਖਰਚਾ
ਆਪਣੇ ਨਾਲ ਕਿਸਾਨ ਜਥੇਬੰਦੀ ਹੋਰ ਵੀ ਜੁੜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਅਸੀਂ ਤਜਿੰਦਰ ਸਿੰਘ, ਹਿੰਮਤਪੁਰਾ ਕੱਛ ਜ਼ਿਲ੍ਹੇ ਦਾ ਪ੍ਰਧਾਨ ਆ, ਭਾਰਤੀ ਕਿਸਾਨ ਯੂਨੀਅਨ ਸਰ ਛੋਟੂਰਾ। ਆ ਸਾਡੇ ਭਰਾ ਨੇ, ਇਹਨਾਂ ਅਸੀਂ ਕੋਲ ਲੈਣ ਵਾਸਤੇ ਆਏ ਆ। ਅੱਗੇ ਹਰਿਆਣੇ ਦੇ ਇੰਨੇ ਮੇਰੇ ਵੀਰ ਆ ਕੇ ਇਕੱਠੇ ਹੋ ਕੇ ਇਹਨਾਂ ਦਾ ਸਵਾਗਤ ਵਾਸਤੇ ਖਲੋਤੇ ਨੇ। ਇਹਨਾਂ ਨੂੰ ਪਿੱਛੇ ਨਹੀਂ ਹਟਣ ਦਿਆਂਗੇ, ਅੱਗੇ ਜਾਵਾਂਗੇ, ਮੋਦੀ ਸਰਕਾਰ ਦਾ ਸਿਰ ਝੁਕਾ ਦਿਆਂਗੇ, ਸਾਰੀ ਜ਼ਿੰਦਗੀ ਤੋੜ ਸਕਦੇ ਹਾਂ।
ਜੋ ਆਪਣਾ ਸਾਥ ਕਿਸਾਨੀ ਭਰਾ ਨੇ ਹਰਿਆਣੇ ਦੇ, ਉਹ ਵੀ ਆਪਣਾ ਸਾਥ ਦੇ ਰਹੇ ਨੇ?
ਸਾਰਾ ਹਰਿਆਣਾ ਹੀ ਪਹੁੰਚਿਆ ਹੈ, ਸਾਰਾ ਹਰਿਆਣਾ, ਸਾਰੇ ਜਥੇਬੰਦੀਆਂ ਅੱਗੇ ਆ ਗਈਆਂ ਨੇ ਇਹਨਾਂ ਲੈਣ ਵਾਸਤੇ।
ਤੁਸੀਂ ਆਪਣਾ ਇਹ ਜੋ ਹਰਿਆਣੇ ਦਾ ਬੈਰੀਕੇਡ ਉਹ ਵੀ ਪਾਰ ਕਰ ਲਓਗੇ?
ਬੈਰੀਕੇਡ ਇੱਕ, ਜਿੰਨੇ ਮਰਜ਼ੀ ਬੈਰੀਕੇਡ ਤੋੜ ਦਿਆਂਗੇ ਸਾਰੇ, ਨਾਲ ਰਲੇ ਬੈਠੇ ਅਸੀਂ ਬਿਲਕੁਲ ਹੀ।
ਸਰਕਾਰ, ਕੇਂਦਰ ਸਰਕਾਰ ਤੋਂ ਆਪਣੀ ਮੰਗਾਂ ਪੂਰੀਆਂ ਮਨਵਾ ਕੇ ਹੀ ਜਾਓਗੇ?
ਬਿਲਕੁਲ, ਇੱਕ ਮੰਗ ਮਨਵਾ ਕੇ ਅੱਗੇ ਨੂੰ ਕੋਈ ਭੱਜਾਂਗੇ ਨਹੀਂ। ਅੱਗੇ ਇੱਕ ਮਹੀਨਾ ਉਹ ਠਹਿਰ ਜਾਂਦੇ ਤੇ ਇਲੈਕਸ਼ਨ ਲੜਨ ਦਾ ਸਾਨੂੰ ਲੀਡਰਾਂ 'ਚ ਲਾਲਚ ਨਾ ਹੁੰਦਾ, ਸਾਰੀਆਂ ਮੰਗਾਂ ਸਾਰੀਆਂ ਮੋਦੀ ਮੰਨਦਾ ਆ। ਇਲੈਕਸ਼ਨ ਕਰਕੇ ਭੱਜ ਗਏ, ਸਾਡਾ ਕੰਮ ਅਧੂਰਾ ਰਹਿ ਗਿਆ।
ਇਸ ਟਾਈਮ ਖਨੌਰੀ ਬਾਰਡਰ, ਜੋ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ, ਉੱਥੇ ਖੜੇ ਹਾਂ ਆਪਾਂ।
ਤੇ ਆਪਣੀ ਪੈਲੀ ਦੇ ਵਿੱਚ ਸੁਰੰਗਾਂ ਬਣਾ ਕੇ ਜਿਹੜੇ ਨੌਜਵਾਨ ਬੱਚੇ ਸੀ ਉਹਨਾਂ ਨੂੰ ਅੰਮ੍ਰਿਤ ਛਕਾਉਣ ਦੇ ਬਹਾਨੇ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਯੈਸ।
ਅੱਤਵਾਦ ਫੈਲਾਉਣਾ ਚਾਹੁੰਦਾ।
ਅੱਤਵਾਦ ਫੈਲਾਉਣਾ ਚਾਹੁੰਦਾ।
ਇਹੀ ਗੱਲ ਕਹਿ ਰਹੇ ਹੋ। ਦੱਸੋ ਜੀ ਮੈਨੂੰ, ਇੱਕ ਵੀ ਸੁਰੰਗ ਦਿਖਾਓ, ਇੱਕ ਟੋਆ ਹੀ ਦਿਖਾਓ ਜੀ ਉਹਦੇ ਘਰ ਦੇ ਲਾਗੇ। ਇੱਕ ਟੋਆ ਹੀ ਦਿਖਾਓ ਤੁਸੀਂ, 1 ਫੁੱਟ 2 ਫੁੱਟ ਦਾ।
ਤੇ ਫਿਰ ਕਿਉਂ ਇਹੋ ਜਿਹੇ
ਇਹ ਗੱਲਾਂ ਦੇ ਵਿੱਚ ਹੀ ਬਣਾਤਾ ਜੀ। ਅੱਜ ਮੈਂ ਖੜਾ, ਮੈਂ ਕਹਿ ਦੇਣਾ ਜੀ ਮੈਂ ਖਾੜਕੂ ਹਾਂ, ਠੀਕ ਹੈ ਜੀ, ਵੱਜੇ ਮੇਰੇ ਤੋਂ ਇੱਕ ਚਮਚਾ ਨਾ ਕਿਸੇ ਦੇ।
ਲੇਕਿਨ ਸਟਾਰਟਿੰਗ 'ਚ ਜਦੋਂ ਅੰਮ੍ਰਿਤਪਾਲ ਦੁਬਈ ਤੋਂ ਆਇਆ, ਉਸ ਟਾਈਮ ਤੋਂ ਬਹੁਤ ਵੱਡਾ ਪ੍ਰਚਾਰ ਹੋਇਆ ਤੇ ਹਰ ਜਿਹੜਾ ਨੌਜਵਾਨ ਸੀ ਪੰਜਾਬ ਦਾ ਵੀ, ਹਰਿਆਣਾ ਦਾ ਵੀ, ਉਹਨਾਂ ਦੇ ਨਾਲ ਜੁੜਿਆ।
ਸਿੱਖ ਕੌਮ ਜਿਹਨੂੰ ਆਪਣਾ ਮੁਖੀ ਮੰਨ ਕੇ, ਠੀਕ ਹੈ ਜੀ, ਉਹਨੂੰ ਵੱਡੇ ਦਾ ਦਰਜਾ ਦਿੰਦੇ ਨੇ। ਇੱਥੇ ਸਿੱਖਾਂ ਦੇ ਵਿੱਚ ਇਹੀ ਤੇ ਮਿੱਤਰਤਾ ਤੇ ਪ੍ਰੇਮ ਪਿਆਰ ਹੈ, ਏਕਾ ਇਹੀ ਤੇ ਚੀਜ਼ ਹੈ। ਇੱਥੇ ਤੁਸੀਂ ਦੇਖਣ ਡਏ ਹੋ ਹਰਿਆਣਾ, ਇਹ ਕੀ ਸਰਕਾਰ ਸੋਚਦੀ ਕਿ ਹਰਿਆਣਾ ਆਪਣਾ ਦਿੱਲੀ ਵੱਲ ਨੂੰ ਜਾਏਗਾ? ਬਿਲਕੁਲ ਨਹੀਂ, ਉਹਨਾਂ ਦੀ ਗਲਤਫਹਿਮੀ ਹੈ। ਹਰਿਆਣਾ ਪਹਿਲਾਂ ਆਪਣੇ ਵੱਡੇ ਭਾਈ ਨੂੰ ਲੈਣ ਇੱਧਰ ਨੂੰ ਆਏਗਾ।
ਉਹਨਾਂ ਨੇ ਤਾਂ ਐਲਾਨ ਕਰਤਾ
ਫਿਰ ਇੱਥੋਂ ਇਕੱਠੇ ਜੱਫੀਆਂ ਪੈ ਕੇ ਛੋਟੇ ਵੱਡੇ ਭਰਾ ਦੀਆਂ, ਫਿਰ ਅੱਗੇ ਨੂੰ ਤੁਰਿਆ ਜਾਣਾ।
ਇਹ ਤਾਂ ਹਰਿਆਣਾ ਵਾਲਿਆਂ ਨੇ ਐਲਾਨ ਕਰਤਾ ਕਿ ਅਸੀਂ ਫੁੱਲਾਂ ਦੇ ਹਾਰ ਲੈ ਕੇ ਉਹਨਾਂ ਦਾ ਸਵਾਗਤ ਕਰਾਂਗੇ।
ਪਹਿਲਾਂ ਇੱਥੇ ਆਉਣਗੇ, ਇੱਥੋਂ ਇਕੱਠੇ ਹੋਣਗੇ, ਵੱਡੇ ਭਾਈ ਨਾਲ ਜੱਫੀ ਪਾਣਗੇ, ਫਿਰ ਅੱਗੇ ਤੁਰਨਗੇ।
ਤੇ
ਇਹ ਗਲਤ ਫਹਿਮੀਆਂ ਨੇ ਉਹਨਾਂ ਦੀਆਂ। ਦੇਖੋ ਜੀ, ਅਸੀਂ ਤੇ ਇੱਕੋ ਗੱਲ ਕਵਾਂਗੇ, ਪ੍ਰਧਾਨ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਗ੍ਰਹਿ ਮੰਤਰੀ ਸਾਹਿਬ, ਜਿਹੜੇ ਸਾਡੇ ਵੀਰ ਅੰਮ੍ਰਿਤਪਾਲ ਸਿੰਘ, ਠੀਕ ਹੈ, ਖਾਲਸਾ ਜੀ, ਜਿੰਨੇ ਵੀ ਸਿੰਘ ਨੇ, ਠੀਕ ਹੈ ਜੀ, ਇਹਨਾਂ ਨੂੰ ਰਿਹਾ ਕਰੋ। ਅਸੀਂ ਕੀ ਤੁਹਾਡਾ ਮਾੜਾ ਕੀਤਾ?
ਸਰਸੇ ਵਾਲਾ ਕਿੰਨਾ ਅਪਰਾਧੀ ਸੀ ਜੀ। ਜਦੋਂ ਉਹਨੂੰ ਸਜ਼ਾ ਹੋਈ ਹੈ, ਕਿਹੜਾ ਇਹੋ ਜਿਹਾ ਇਨਸਾਨ ਹੈ ਜਿਹਨੇ ਉਹਨੂੰ ਚੰਗਾ ਮੰਦਾ ਨਹੀਂ ਸੀ ਬੋਲਿਆ?
ਬਹੁਤ ਕੁਝ ਬੋਲਿਆ।
ਠੀਕ ਹੈ ਜੀ। ਚਲੋ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਇਹ ਗੱਲ ਕਹਿੰਦੇ ਆ ਕਿ ਜੋ ਕਾਨੂੰਨ ਦੇ ਵਿੱਚ ਹੈ, ਜੋ ਡੈਮੋਕ੍ਰੇਸੀ ਕਹਿੰਦੀ ਹੈ, ਉਹਦੇ ਹਿਸਾਬ ਦੇ ਨਾਲ ਜੋ ਸਾਡੇ ਬੰਦਿਆਂ ਨੇ ਅਪਰਾਧ ਕੀਤਾ ਹੈ, ਠੀਕ ਹੈ ਜੀ, ਜਿੰਨੀ ਉਹਨਾਂ ਦੀ ਸਜ਼ਾ ਬਣਦੀ ਉਹਨਾਂ ਤੋਂ ਕਟਾਓ।
ਬਿਲਕੁਲ।
ਜਦੋਂ ਸਜ਼ਾ ਕੱਟ ਲਈ ਹੈ ਤੇ ਅਗਲੇ ਨੂੰ ਆਪਣੇ ਘਰ ਆਉਣ ਦਿਓ। ਕਿਉਂ ਨਹੀਂ ਆਉਣ ਇੱਕ 5, 7, 10।
ਕਾਨੂੰਨ ਤਾਂ ਸਭ ਵਾਸਤੇ ਬਰਾਬਰ ਹੈ।